ਮੈਂ ਆਪਣਾ ਫਰਜ਼ ਨਿਭਾ ਰਿਹਾ ਕਿ ਚਾਹੇ ਅੱਧੀ ਰਾਤ ਹੋ ਜਾਏ, ਚਾਹੇ ਦੁਪਹਿਰੇ ਬੁਲਾ ਲੈਣ, ਮੈਂ ਆਪਣੇ ਪੰਜਾਬ ਦੇ ਲੋਕਾਂ ਦੇ ਨਾਲ ਖੜਾ, ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਾ। ਮੈਂ ਤਾਂ ਇੱਕ ਵਕੀਲ ਦੇ ਤੌਰ ਤੇ ਬੈਠਾ ਸੀ, ਫੈਸਲਾ ਤਾਂ ਉਹਨਾਂ ਨੇ ਲੈਣਾ। ਹਾਂ, ਇੱਕ ਗੱਲ ਮੈਂ ਬੇਨਤੀ ਕਰੂੰਗਾ ਕਿ ਸ਼ਾਂਤੀ ਬਣਾ ਕੇ ਰੱਖਣੀ ਹੈ, ਕਿਉਂਕਿ ਦੋ ਕਿਸਾਨ ਸ਼ਹੀਦ ਹੋ ਗਏ ਨੇ ਆਲਰੇਡੀ। ਸੋ ਮੈਂ ਨਹੀਂ ਚਾਹੁੰਦਾ ਕਿ ਕੋਈ ਜਾਨੀ ਨੁਕਸਾਨ ਹੋਵੇ ਜੇ ਗੱਲਬਾਤ ਨਾਲ, ਕਿਉਂਕਿ ਆਫਟਰ ਆਲ ਤਾਂ ਜਿੱਥੇ ਵੀ ਮਰਜ਼ੀ ਜਾਵਾਂਗੇ ਹੋਊਗੀ ਤਾਂ ਗੱਲਬਾਤ ਰਹੇਗੀ। ਸੋ ਪੰਜਾਬ ਦੇ ਲੋਕਾਂ ਦੇ ਜਾਨ ਦੀ, ਮਾਲ ਦੀ, ਪੰਜਾਬ ਦੀ ਆਰਥਿਕਤਾ ਦੀ ਰਾਖੀ ਕਰਨਾ ਵੀ ਮੇਰਾ ਫਰਜ਼ ਹੈ।
ਤੁਸੀਂ ਸੁਣਿਆ ਪੰਜਾਬ ਸੀਐਮ ਭਗਵੰਤ ਸਿੰਘ ਮਾਨ ਨੇ ਕੀ ਕਿਹਾ। ਰਾਤ ਨੂੰ ਜਿਹੜਾ ਵੀ ਵੇਲਾ ਹੋਵੇ, ਸਿੱਧੇ ਤੌਰ ਤੇ ਉਹਨਾਂ ਦੇ ਅਲਫਾਜ਼ਾਂ ਦਾ ਅਗਰ ਸਮਝਿਆ ਜਾਵੇ ਸਿੱਧੇ ਤੌਰ ਤੇ ਮਤਲਬ ਤਾਂ ਇਹੀ ਆ ਕਿ ਉਹ 24 ਘੰਟੇ ਪੰਜਾਬ ਦੀ ਸੇਵਾ ਦੇ ਵਿੱਚ ਹਾਜ਼ਰ ਹਨ। ਪੰਜਾਬ ਦੇ ਕਿਸਾਨਾਂ ਦੇ ਨਾਲ ਜਾਂ ਫਿਰ ਕੌਮੀ ਪੱਧਰ ਤੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਅੰਦੋਲਨ ਛੇੜਿਆ ਗਿਆ, ਉਸ ਨੂੰ ਲੈ ਕੇ ਲਗਾਤਾਰ 4 ਗੇੜ ਦੀਆਂ ਬੈਠਕਾਂ ਹੋ ਚੁੱਕੀਆਂ ਨੇ ਤੇ ਬੈਠਕਾਂ ਦੇ ਵਿਚਕਾਰ ਜਦੋਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਲਗਾਤਾਰ ਤੁਸੀਂ ਵੇਖਿਆ ਹੋਣਾ ਕਿ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਹਰ ਬੈਠਕ ਦੇ ਵਿੱਚ ਹਾਜ਼ਰ ਰਹੇ। ਚੌਥੇ ਗੇੜ ਦੀ ਬੈਠਕ ਵੀ ਦੇਰ ਰਾਤ ਤੱਕ ਹੋਈ ਤੇ ਤੀਜੇ ਗੇੜ ਦੀ ਬੈਠਕ ਦੇ ਵਿੱਚ ਵੀ ਰਾਤ ਦੇ 1:30 ਵੱਜ ਗਏ ਸੀ। ਬੈਠਕ ਦੇ ਵਿੱਚ ਕੀ ਕੁਝ ਹੋਇਆ ਸਭ ਨੂੰ ਜਗ ਜ਼ਾਹਿਰ ਹੈ। ਪਰ ਇੱਕ ਹੋਰ ਗੱਲ ਇਸ ਦਰਮਿਆਨ ਦੱਸਣ ਵਾਲੀ ਹੈ ਕਿ ਮਾਝੇ, ਮਾਲਵੇ ਤੇ ਦੁਆਬੇ ਦੇ ਵਿੱਚ ਜਿਹੜੇ ਪ੍ਰਤੀਕਰਮ ਆ ਰਹੇ ਨੇ, ਸਭ ਤੋਂ ਪਹਿਲਾਂ ਮੋਗੇ ਦੇ ਆਏ ਪ੍ਰਤੀਕਰਮ ਤੁਹਾਨੂੰ ਦੱਸਦੇ ਹਾਂ, ਜਿਹਦੇ ਵਿੱਚ ਜਦੋਂ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਨੇ ਐਜ਼ ਏ ਮੀਡੀਏਟਰ ਆਪਣੀ ਭੂਮਿਕਾ ਨਿਭਾਈ ਤੇ ਉਸ ਤੋਂ ਬਾਅਦ ਪੰਜਾਬ ਸੀਐਮ ਤੇ ਸਰਕਾਰ ਬਾਰੇ ਲੋਕ ਕੀ ਕੁਝ ਕਹਿ ਰਹੇ ਹਨ।
ਇਹ ਸਾਡੇ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਹੈ ਜੀ ਭਗਵੰਤ ਸਿੰਘ ਮਾਨ ਜੀ, ਜਿਹੜੇ ਕਿ ਕਿਸਾਨਾਂ ਦੇ ਹੱਕ ਵਿੱਚ ਡਟੇ ਹੋਏ ਆ ਤੇ ਇਹ ਪਹਿਲੇ ਮੁੱਖ ਮੰਤਰੀ ਕਿਸਾਨਾਂ ਦੇ ਮੀਟਿੰਗਾਂ ਜਿਹੜੀਆਂ ਕਰਵਾ ਰਹੇ ਆ, ਠੀਕ ਹੈ ਜੀ, ਕਿਸਾਨਾਂ ਦੀਆਂ ਮੀਟਿੰਗਾਂ ਕਰਵਾ ਰਹੇ ਆ ਤੇ ਉਹਨਾਂ ਦੇ ਹੱਕ ਵਿੱਚ ਇਹ ਡਟੇ ਹੋਏ ਆ ਤੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਇਹ ਪਹਿਲੀ ਵਾਰੀ ਇਹ ਚੀਜ਼ਾਂ ਹੋਈਆਂ ਜੀ ਤੇ ਅੱਗੇ ਵੀ ਆਪਾਂ ਕੇਂਦਰ ਸਰਕਾਰ ਨੂੰ ਵੀ ਇਹੀ ਮੰਗ ਕਰਦੇ ਹਾਂ ਵੀ ਇਹ ਕਿਸਾਨਾਂ ਦਾ ਸਾਥ ਦੇਵੇ ਤੇ ਸਰਦਾਰ ਭਗਵੰਤ ਸਿੰਘ ਮਾਨ ਦਾ ਸਾਥ ਦੇਵੇ, ਮੁੱਖ ਮੰਤਰੀ ਦਾ ਜੀ।
ਸਾਡੇ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਸਿੰਘ ਮਾਨ ਜੀ ਕਿਸਾਨਾਂ ਦੇ ਹੱਕ ਦੇ ਵਿੱਚ ਮੀਟਿੰਗਾਂ ਵੀ ਕਰ ਰਹੇ ਆ ਤੇ ਉਹਨਾਂ ਦੇ ਹੱਕ ਦੇ ਵਿੱਚ ਬੋਲ ਵੀ ਰਹੇ ਆ ਤੇ ਸਾਰਾ ਕੁਝ ਉਹਨਾਂ ਨੇ ਜੋ ਕੀਤਾ ਹੈ ਕਿਸਾਨਾਂ ਦੇ ਹੱਕ ਵਿੱਚ ਕੀਤਾ ਹੈ। ਉਹਨਾਂ ਨੇ ਪੁਰਜ਼ੋਰ ਲਾ ਕੇ ਸਾਰਾ ਕਿਸਾਨਾਂ ਦੇ ਹੱਕ ਵਿੱਚ ਕੀਤਾ।
ਕਿੱਦਾਂ ਲੱਗਦਾ ਜਿਵੇਂ ਮੀਟਿੰਗਾਂ ਕਰਵਾ ਰਹੇ ਹੈਗੇ ਮੰਤਰੀਆਂ ਦੇ ਨਾਲ, ਕੇਂਦਰ ਦੀਆਂ ਮੰਤਰੀਆਂ ਨਾਲ?
ਉਹਨਾਂ ਨੇ ਕੇਂਦਰ ਦੀਆਂ ਮੰਤਰੀਆਂ ਨਾਲ ਵੀ ਮੀਟਿੰਗਾਂ ਕਰਾਈਆਂ, ਕੇਂਦਰ ਨੂੰ ਵੀ ਬਹੁਤ ਸਿਫਾਰਿਸ਼ ਕੀਤੀ, ਜ਼ੋਰ ਲਾਇਆ ਵੀ ਇਹ ਜਿਹੜਾ ਹੈਗਾ ਕਿਸਾਨਾਂ ਦਾ ਫੈਸਲਾ ਕਿਸਾਨਾਂ ਦੇ ਹੱਕ ਵਿੱਚ ਹੋਣਾ ਚਾਹੀਦਾ, ਜਿਹੜੀਆਂ ਉਹਨਾਂ ਦੀਆਂ ਮੰਗਾਂ ਸਾਰੀਆਂ ਪੂਰੀਆਂ ਹੋਣੀਆਂ ਚਾਹੀਦੀਆਂ।
ਕਿੱਦਾਂ ਲੱਗਦਾ ਉਪਰਾਲਾ ਭਗਵੰਤ ਮਾਨ ਦਾ ਜੀ?
ਭਗਵੰਤ ਮਾਨ ਜੀ ਤਾਂ ਪੂਰਾ ਜ਼ੋਰ ਲਾ ਕੇ ਸਹੀ ਕਰ ਰਹੇ ਆ ਤੇ ਅੱਗੇ ਜੋ ਸੈਂਟਰ ਨੇ ਕਰਨਾ ਉਹ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਥੇ ਆਉਣ ਤੇ ਜੀ ਆਇਆਂ ਆਖਦਾ ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਕੇਂਦਰ ਸਰਕਾਰ ਮੋਦੀ ਸਾਹਿਬ ਕਿਸਾਨਾਂ ਤੇ ਉੱਥੇ ਅੱਤਿਆਚਾਰ ਕਰ ਰਿਹਾ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ, ਉਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ। ਜਿਹੜਾ ਕਿ ਇਹ ਪਹਿਲੇ ਮੁੱਖ ਮੰਤਰੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਕਿ ਵਾਰ-ਵਾਰ ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗ ਕਰਦਾ ਕਿਸਾਨਾਂ ਦੇ ਹੱਕ ਦੇ ਵਿੱਚ, ਉਹ ਕਿਸਾਨਾਂ ਨਾਲ ਖੜਾ।
ਕਿੱਦਾਂ ਲੱਗਦਾ ਜੀ ਮੀਟਿੰਗ?
ਬਹੁਤ ਵਧੀਆ ਜੀ। ਪਹਿਲਾ ਮੁੱਖ ਮੰਤਰੀ ਤਾਂ ਇਹ ਕਿੰਨੇ ਆ, ਉਹ ਕਹਿੰਦਾ ਵੀ ਮੈਨੂੰ ਜੋ ਵੀ ਕੁਝ ਕਰਨਾ ਪਵੇ ਮੈਂ ਕਿਸਾਨਾਂ ਦੇ ਨਾਲ ਆ। ਐਵੇਂ ਕੁਝ ਲੋਕ ਹੈਗੇ ਆ ਜਿਹੜੇ ਭਗਾਊ ਪ੍ਰਚਾਰ ਕਰੀ ਜਾਂਦੇ ਆ, ਪਰ ਭਗਵੰਤ ਮਾਨ ਜਿਹੜਾ ਬਿਲਕੁਲ ਉਹ ਕਿਸਾਨਾਂ ਦੇ ਨਾਲ ਆ, ਕਿਸਾਨ ਦਾ ਪੁੱਤ।
ਮਾਨ ਸਾਹਿਬ ਜੀ ਜਿਵੇਂ ਕਿਸਾਨਾਂ ਦੇ ਨਾਲ ਖੜੇ ਆ, ਕੇਂਦਰ ਦੇ ਵਜ਼ੀਰਾਂ ਨਾਲ ਚੰਡੀਗੜ੍ਹ ਮੀਟਿੰਗ ਕਰਦੇ ਆ, ਤੇ ਅਸੀਂ ਇਹੀ ਕਵਾਂਗੇ ਕਿ ਪਹਿਲਾਂ ਵੀ ਜਦੋਂ ਆਪੋਜੀਸ਼ਨ 'ਚ ਸੀਗੇ ਉਦੋਂ ਵੀ ਕਿਸਾਨਾਂ ਦੇ ਨਾਲ ਖੜੇ ਸੀ, ਹੁਣ ਸਰਕਾਰ ਦੇ ਵਿੱਚ ਆ, ਮੁੱਖ ਮੰਤਰੀ ਆ, ਹੁਣ ਵੀ ਡਟ ਕੇ ਸਾਥ ਦੇਣਗੇ ਕਿਸਾਨਾਂ ਦਾ। ਤੇ ਜਿਹੜੀ MSP ਦੀ ਗੱਲ ਆ, ਉੱਥੇ ਵੀ ਮਾਨ ਸਾਹਿਬ ਪਹਿਲਾਂ ਆਪੋਜੀਸ਼ਨ 'ਚ ਵੀ ਕਰਦੇ ਸੀ ਤੇ ਹੁਣ ਵੀ ਕਿਸਾਨਾਂ ਦੇ ਨਾਲ ਆ। ਥੋੜ੍ਹਾ ਜਿਹਾ ਕੇਂਦਰ ਨੂੰ ਝੁਕਣਾ ਚਾਹੀਦਾ ਵਾ।
ਜਿਹੜੀਆਂ ਮੀਟਿੰਗਾਂ ਕਰਵਾ ਰਹੇ ਜੀ ਉਹਦੇ ਬਾਰੇ?
ਬਿਲਕੁਲ ਜੀ, ਮੀਟਿੰਗਾਂ ਜਿਹੜੀਆਂ ਹੁਣ ਕੇਂਦਰ ਦੇ ਆਏ ਆ ਵਜ਼ੀਰ, ਉੱਦਾਂ ਵੀ ਮੇਰੇ ਨਾਲ ਖਿਆਲ ਨਾਲ ਰਾਤ 1:30 ਵਜੇ ਤੱਕ ਚੱਲੀਆਂ ਮੀਟਿੰਗ ਉਹ, ਤੇ ਉੱਥੇ ਵੀ ਮਾਨ ਸਾਹਿਬ ਠੋਕ ਕੇ ਪੱਖ ਰੱਖ ਰਹੇ ਆ ਕਿਸਾਨਾਂ ਦਾ। ਤੇ ਅੱਗੇ ਵੀ ਜਿਵੇਂ ਕੇਂਦਰ ਵਜ਼ੀਰ ਭੇਜੂਗਾ ਤੇ ਮਾਨ ਸਾਹਿਬ ਬਿਲਕੁਲ ਕਿਸਾਨਾਂ ਦੇ ਪੁੱਤ ਆ ਤੇ ਕਿਸਾਨਾਂ ਦੇ ਨਾਲ ਹੀ ਖੜੇ ਆ, ਆਮ ਆਦਮੀ ਆ।
ਮਾਨ ਸਾਹਿਬ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਕਹਿੰਦੇ ਹਾਂ ਵੀ ਪਹਿਲੇ ਦਿਨ ਤੋਂ ਹੀ ਜਦੋਂ ਦੀ ਸਰਕਾਰ ਬਣੀ ਆ, ਅਸੀਂ ਤਾਂ ਜਦੋਂ ਮਰਜ਼ੀ ਜਾਈਏ ਖੇਤ, ਸਾਡੇ ਬਲਬ ਜਗੀ ਜਾਂਦੇ ਹੁੰਦੇ ਆ। ਜਿਹੜੀ ਗੱਲ ਉਹਨਾਂ ਨੇ ਕਹੀ ਸੀ ਨਾ ਵੀ ਜਦੋਂ ਮਰਜ਼ੀ ਜ਼ਿਮੀਂਦਾਰ ਮੋਟਰ ਚਲਾਉਣ, ਪਾਣੀ ਲਾ ਕੇ ਬੰਦ ਕਰ ਦੇਣਾ, ਉਹ ਗੱਲ 100% ਸੱਚ ਆ। ਦਿਨ ਰਾਤ ਬਿਜਲੀ ਜਿਹੜੀ ਮੋਟਰ ਵਾਲੀ ਰਹਿੰਦੀ ਆ। ਜਿਹੜਾ ਹੁਣ ਮਸਲਾ ਚੱਲ ਰਿਹਾ MSP ਦਾ, ਉਹਦੇ 'ਚ ਵੀ ਕਿਸਾਨਾਂ ਦੇ ਨਾਲ ਭਗਵੰਤ ਮਾਨ ਜੀ ਡਟ ਕੇ ਖੜ੍ਹੇ ਆ।
ਕੇਂਦਰ ਨਾਲ ਮੀਟਿੰਗਾਂ ਜਿਹੜੀਆਂ ਹੋ ਰਹੀਆਂ ਉਹਦੇ ਬਾਰੇ?
ਉਹਦੇ ਜੀ ਪੂਰਾ ਪੱਖ ਰੱਖ ਰਹੇ ਆ ਕਿਸਾਨਾਂ ਦਾ, ਉਹ ਵਜ਼ੀਰਾਂ ਦੇ ਨਾਲ ਪੂਰੇ ਪੰਜਾਬ ਦੀ ਗੱਲ ਕਰ ਰਹੇ ਆ, ਕਿਸਾਨਾਂ ਦੀ ਜਿਹੜੀ ਉਹ ਡਟ ਕੇ ਹਮਾਇਤ ਕਰ ਰਹੇ ਆ ਅਤੇ ਲੱਗਦਾ ਵੀ ਕੋਈ ਨਾ ਕੋਈ ਸਿੱਟਾ ਜ਼ਰੂਰ ਨਿਕਲੂਗਾ ਜੀ।
ਹੁਣ ਰੁਖ ਕਰਦੇ ਹਾਂ ਉਦਯੋਗਿਕ ਸ਼ਹਿਰ ਲੁਧਿਆਣੇ ਦੀ, ਜਿੱਧਰ ਹਰ ਪਾਸੇ ਜਿਹੜੀ ਆ ਪੰਜਾਬ ਦੇ ਸੀਐਮ ਭਗਵੰਤ ਮਾਨ ਦੀ ਅਗਵਾਈ ਨੂੰ ਲੈ ਕੇ ਜਿਹੜੀ ਕਿਸਾਨਾਂ ਦੀ ਕੇਂਦਰੀ ਮੰਤਰੀਆਂ ਨਾਲ ਬੈਠਕ ਹੋਈ ਆ, ਬੈਠਕ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਆਪ ਉਹਨਾਂ ਦੀ ਗੱਲ ਸੁਣੀ ਵੀ ਤੇ ਉਹਨਾਂ ਦਾ ਪੱਖ ਵੀ ਰੱਖਿਆ ਤੇ ਪੰਜਾਬ ਦੇ ਕਿਸਾਨਾਂ ਤੇ ਲੋਕਾਂ ਦਾ ਪੱਖ ਵੀ ਰੱਖਿਆ ਜੋ ਕਿਸਾਨੀ ਖਿੱਤੇ ਨਾਲ ਜੁੜੇ ਨੇ, ਕਿਉਂਕਿ ਕਿਸਾਨੀ ਨਾਲ ਜੁੜਿਆ ਹੋਇਆ ਹੈ ਉਦਯੋਗਿਕ ਸ਼ਹਿਰ ਲੁਧਿਆਣਾ, ਕਿਉਂਕਿ ਜਿੰਨੇ ਵੀ ਉਦਯੋਗ ਚੱਲਦੇ ਨੇ ਮੁੱਖ ਤੌਰ ਤੇ ਹਰ ਪਾਸੇ ਹਰ ਉਦਯੋਗ ਦੇ ਲਈ ਜਿਹੜੀ ਆ ਉਹ ਕਿਤੇ ਨਾ ਕਿਤੇ ਖੇਤੀਬਾੜੀ ਦੀ ਜਾਂ ਕਿਸਾਨੀ ਦੀ ਜਿਹੜੀ ਉਹ ਲੋੜ ਹੁੰਦੀ ਆ ਤੇ ਮੁੱਖ ਧਾਰਾ ਉੱਥੋਂ ਹੀ ਪ੍ਰਵਾਹ ਹੁੰਦੀ ਆ। ਤੇ ਇੱਧਰ ਦੇ ਲੋਕ ਤੇ ਇੱਧਰ ਦੇ ਕਿਸਾਨ, ਪੰਜਾਬ ਸੀਐਮ ਨੇ ਜਦੋਂ ਚੌਥੇ ਗੇੜ ਦੀ ਬੈਠਕ ਦੇ ਵਿੱਚ ਵੀ ਆਪ ਸ਼ਮੂਲੀਅਤ ਕੀਤੀ ਤੇ ਵਿਚੋਲੀਏ ਦੀ ਭੂਮਿਕਾ ਨਿਭਾਈ, ਤੇ ਹੁਣ ਉਸ ਮੀਡੀਏਟਰ ਨੂੰ ਲੈ ਕੇ ਇੱਧਰ ਦੇ ਲੋਕ ਕੀ ਕੁਝ ਕਹਿ ਰਹੇ ਨੇ ਉਹ ਵੀ ਸੁਣਦੇ ਹਾਂ।
ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹ ਵਿਚੋਲਗੀ ਕਰ ਰਹੇ ਨੇ ਤਾਂ ਕਿ ਕਿਸਾਨਾਂ ਦੇ ਹੱਕ ਜਿਹੜੇ ਨੇ ਉਹ ਕੇਂਦਰ ਸਰਕਾਰ ਤੋਂ, ਭਾਰਤੀ ਜਨਤਾ ਪਾਰਟੀ ਸਰਕਾਰ ਤੋਂ ਦਵਾਏ ਜਾਣ। ਇਹ ਇੱਕ ਬਹੁਤ ਹੀ ਵਧੀਆ ਤੇ ਸ਼ਲਾਘਾਯੋਗ ਕੰਮ ਹੈ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਕਰ ਰਹੇ ਨੇ, ਔਰ ਮੈਂ ਸਮਝਦਾ ਕਿ ਜੇ ਉਹ ਦਿਲੋਂ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਦੀ ਕੋਸ਼ਿਸ਼ ਪ੍ਰਮਾਤਮਾ ਕਰੇ ਕਾਮਯਾਬ ਹੋਵੇ ਤੇ ਕਿਸਾਨਾਂ ਨੂੰ ਉਹਨਾਂ ਦੀਆਂ ਹੱਕੀ ਮੰਗਾਂ ਦਾ ਜਿਹੜਾ ਮੁਆਵਜ਼ਾ ਮਿਲੇ।
ਤੇ ਤੁਸੀਂ ਸੁਣਿਆ ਕਿ ਲੁਧਿਆਣੇ, ਮੋਗਾ ਤੇ ਅੰਮ੍ਰਿਤਸਰ ਦੇ ਲੋਕਾਂ ਦਾ ਕੀ ਕੁਝ ਕਹਿਣਾ ਹੈ, ਕਿਉਂਕਿ ਮਾਝੇ, ਮਾਲਵੇ ਤੇ ਦੁਆਬੇ ਦੇ ਲੋਕਾਂ ਦੇ ਲਗਾਤਾਰ ਪੰਜਾਬ ਸੀਐਮ ਦੇ ਕਿਸਾਨਾਂ ਤੇ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਗੱਲਬਾਤ ਕਰਾਉਣ ਨੂੰ ਲੈ ਕੇ ਐਜ਼ ਏ ਮੀਡੀਏਟਰ ਦੀ ਭੂਮਿਕਾ ਨੂੰ ਚੰਗਾ ਕਦਮ ਦੱਸਿਆ ਜਾ ਰਿਹਾ ਹੈ ਤੇ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਉਹ ਰਾਤ ਦਿਨ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਖੜੇ ਨੇ, ਕਿਉਂਕਿ ਵੱਖੋ ਵੱਖ ਤਰੀਕਿਆਂ ਤੇ ਵੱਖੋ ਵੱਖ ਪੋਜੀਸ਼ਨਾਂ ਤੇ ਇਹੋ ਜਿਹੇ ਬਿਆਨ ਉਹਨਾਂ ਨੇ ਦਿੱਤੇ ਨੇ, ਪਰ ਹੁਣ ਐਜ਼ ਏ ਸੀਐਮ ਉਹ ਭੂਮਿਕਾ ਨਿਭਾ ਰਹੇ ਨੇ ਤੇ ਉਹਨਾਂ ਦਾ ਬਿਆਨ ਵੀ ਤੁਸੀਂ ਸਭ ਤੋਂ ਪਹਿਲਾਂ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਸੁਣਿਆ। ਤੇ ਲਗਾਤਾਰ ਜਿਹੜੀ ਦੱਸ ਦਈਏ ਕਿ ਇਸ ਤੋਂ ਪਹਿਲਾਂ ਤਿੰਨ ਗੇੜ ਦੀਆਂ ਬੈਠਕਾਂ ਹੋ ਚੁੱਕੀਆਂ ਸੀ ਤੇ ਐਤਵਾਰ ਰਾਤ ਨੂੰ ਚੌਥੀ ਗੇੜ ਦੀ ਬੈਠਕ ਹੋਈ। ਸਭ ਤੋਂ ਪਹਿਲਾਂ ਬੈਠਕ ਦੀ ਸ਼ੁਰੂਆਤ ਜਦੋਂ ਕੀਤੀ ਗਈ ਤੇ 10 ਫਰਵਰੀ ਤੋਂ ਬਾਅਦ 12 ਤੇ ਫਿਰ ਉਸ ਤੋਂ ਬਾਅਦ 15 ਫਰਵਰੀ ਨੂੰ ਬੈਠਕ ਹੋਈ, ਲੇਕਿਨ ਬੈਠਕ ਦਾ ਕੋਈ ਸਿੱਟਾ ਨਹੀਂ ਨਿਕਲਿਆ। ਇਸੇ ਵਿਚਕਾਰ ਕਿਸਾਨਾਂ ਨੇ ਜਦੋਂ 15 ਫਰਵਰੀ ਤੋਂ ਪਹਿਲਾਂ ਦਿੱਲੀ ਵੱਲ ਕੂਚ ਕਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਤੇ ਸੰਭੂ ਬਾਰਡਰ ਤੇ ਕਾਫੀ ਜਿਹੜਾ ਉਹ ਪ੍ਰਦਰਸ਼ਨ ਕਰਦੇ ਹੋਏ ਹਰਿਆਣਾ ਪੁਲਿਸ ਵੱਲੋਂ ਅਥਰੂ ਗੈਸ ਦੇ ਗੋਲੇ ਤੇ ਹੋਰ ਵੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ। ਤੇ ਹੁਣ ਪੰਜਾਬ ਸਣੇ ਹੋਰ ਥਾਵਾਂ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਹੈ ਤੇ ਕੇਂਦਰ ਸਰਕਾਰ ਵੀ ਗੱਲ ਕਹਿ ਰਹੀ ਆ ਕਿ ਬੈਠਕ ਨਾਲ ਕੋਈ ਨਾ ਕੋਈ ਹੱਲ ਕੱਢ ਲਿੱਤਾ ਜਾਏਗਾ। ਪਰ ਪੰਜਾਬ ਸੀਐਮ ਨੇ ਵੀ ਇਹੀ ਕਿਹਾ ਹੈ ਕਿ ਜੇਕਰ ਕਿਸੇ ਦਾ ਵੀ ਕੋਈ ਮਾਲੀ ਜਾਂ ਜਾਨੀ ਨੁਕਸਾਨ ਹੁੰਦਾ ਹੈ ਤੇ ਉਹਦੀ ਰਾਖੀ ਕਰਨਾ ਵੀ ਉਹਨਾਂ ਦਾ ਹੀ ਮੁੱਖ ਫਰਜ਼ ਹੈ। ਪਰ ਦੂਜੇ ਪਾਸੇ ਹੁਣ ਜੇਕਰ ਗੱਲਬਾਤ ਹੁੰਦੀ ਹੈ ਤਾਂ ਹੀ ਕੋਈ ਹੱਲ ਨਿਕਲੇਗਾ ਤੇ ਇਹੀ ਗੱਲ ਪੰਜਾਬ ਸੀਐਮ ਨੇ ਕਹੀ ਆ ਕਿ ਗੱਲ ਨਾਲ ਹੀ ਗੱਲਬਾਤ ਹੋਏਗੀ। ਤੇ ਹੁਣ ਗੱਲਬਾਤ ਦਾ ਅਗਲਾ ਦੌਰ ਕੀ ਹੋਏਗਾ ਜਾਂ ਫਿਰ ਇਸ ਤੋਂ ਪਹਿਲਾਂ ਫੈਸਲਾ ਆ ਜਾਏਗਾ, ਕੀ ਫੈਸਲਾ ਹੋਏਗਾ, ਇਸ ਗੱਲ ਦਾ ਸਾਰਿਆਂ ਨੂੰ ਇੰਤਜ਼ਾਰ ਆ। ਪਰ ਹਰ ਪਾਸੇ ਇਸ ਕਿਸਾਨੀ ਅੰਦੋਲਨ ਤੇ ਕਿਸਾਨਾਂ ਤੇ ਕੇਂਦਰੀ ਮੰਤਰੀਆਂ ਦੇ ਨਾਲ ਗੱਲਬਾਤ ਕਰਾਉਣ ਨੂੰ ਲੈ ਕੇ ਹਰ ਪਾਸੋਂ ਜਿਹੜੇ ਉਹ ਚੰਗੇ ਰੁਝਾਨ ਆ ਰਹੇ ਨੇ ਪੰਜਾਬ ਸੀਐਮ ਭਗਵੰਤ ਸਿੰਘ ਮਾਨ ਨੂੰ ਲੈ ਕੇ, ਕਿਉਂਕਿ ਉਹਨਾਂ ਦੀ ਜੋ ਭੂਮਿਕਾ ਦੇਖੀ ਜਾ ਰਹੀ ਹੈ ਐਜ਼ ਏ ਮੀਡੀਏਟਰ ਉਹ ਬਹੁਤ ਚੰਗੀ ਦੇਖੀ ਜਾ ਰਹੀ ਹੈ। ਫਿਲਹਾਲ ਇਸ ਸਪੈਸ਼ਲ ਰਿਪੋਰਟ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।